ਜਦੋਂ ਕੁਆਰੀ ਸੀ ਉਦੋਂ ਚਾਅ ਸੀ, ਵਿਵਾਹੀ ਤਾਂ ਮਾਮਲੇ। ਹੁਣ ਵਿਆਹੀ ਗਈ, ਹੁਣ ਉਹ ਜ਼ਿੰਮੇਦਾਰੀਆਂ ਦਾ ਜੰਜਾਲ ਪੈ ਗਿਆ ਉੱਤੇ। ਹੁਣ ਬੰਦਾ ਝੁਰਦਾ ਹੈ, ਦੁਖੀ ਹੁੰਦਾ ਹੈ। ਤੇ ਜਦੋਂ ਜ਼ਿੰਮੇਦਾਰੀਆਂ ਦਾ ਜਾਲ ਪਿਆ, ਫਿਰ ਪਛਤਾਵਾ ਪੱਲੇ ਪੈ ਗਿਆ ਵੀ ਇਹ ਤੇ ਬੜਾ ਔਖਾ ਕਾਰਜ ਹੈ। ਪਹਿਲੀ ਜ਼ਿੰਦਗੀ ਬੜੀ ਚੰਗੀ ਹੁੰਦੀ ਸੀ, ਮਰਜ਼ੀ ਨਾਲ ਉੱਠਦੇ ਸਾਂ, ਮਰਜ਼ੀ ਨਾਲ ਖਾਂਦੇ ਸਾਂ, ਜਿੱਥੇ ਦਿਲ ਕਰਦਾ ਸੀ ਚਲੇ ਜਾਂਦੇ, ਜੋ ਚੀਜ਼ ਚਾਹੁੰਦੇ ਸੀ ਪਹਿਨ ਲੈਂਦੇ ਸੀ। ਹੁਣ ਜਿਸ ਦਿਨ ਦੇ ਵਿਆਹੇ ਹੋਏ ਆ ਤਾਂ ਬੱਝ ਕੇ ਰਹਿ ਗਏ ਆ, ਕਿਉਂਕਿ ਵਿਆਹ ਦੇ ਵਕਤ ਤੇਰੀ ਮਰਜ਼ੀ ਪੁੱਛੀ ਗਈ ਸੀ। ਪਤੀ ਪਤਨੀ ਨੂੰ ਪੁੱਛਿਆ ਜਾਂਦਾ ਵੀ ਤੁਹਾਨੂੰ ਪਸੰਦ ਹੈ, ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ? ਉਹ ਕਹਿੰਦੇ ਬਿਲਕੁਲ ਪਸੰਦ ਕਰਦੇ ਆ। ਆਪਣੀ ਮਰਜ਼ੀ ਨਾਲ ਵਿਆਹ ਹੁੰਦਾ ਹੈ ਉਹਨਾਂ ਦੇ। ਫਿਰ ਪਤਾ ਨਹੀਂ ਉਹਨਾਂ ਦੇ ਮਨਾਂ ਵਿੱਚ ਕਿੱਥੋਂ ਸ਼ਿਕਵੇ ਆ ਕੇ ਭਰ ਜਾਂਦੇ ਨੇ। ਮੈਨੂੰ ਤੇ ਕਈ ਰਿਸ਼ਤੇ ਆਉਂਦੇ ਸਨ, ਆ ਮੇਰੇ ਗਲ ਪੈ ਗਈ, ਇਹ ਤੋਂ ਵੀ ਕਿੰਨੀਆਂ ਸੋਹਣੀਆਂ ਮਿਲਦੀਆਂ ਸੀ। ਇਹੋ ਹੀ ਗੱਲ ਔਰਤ ਕਹਿੰਦੀ ਹੈ ਕਿ ਮੈਨੂੰ ਵੀ ਕਈ ਰਿਸ਼ਤੇ ਆਉਂਦੇ ਸੀ, ਕਿੱਥੇ ਮੈਂ ਭੁੱਖੇ ਨੰਗਿਆਂ ਦੇ ਵਾਹ ਪੈ ਗਿਆ ਮੇਰਾ। ਉਹ ਇੱਕ ਦੂਜੇ ਨੂੰ ਦਿੱਤੇ ਜਾਣ ਵਾਲੇ ਸ਼ਿਕਵੇ ਇਹ ਦੱਸਦੇ ਨੇ ਵੀ ਕਿੰਨੀ ਅਸੰਤੁਸ਼ਟੀ ਹੈ ਸਾਡੀ ਜ਼ਿੰਦਗੀ ਦੇ ਅੰਦਰ, ਅਸੀਂ ਕਿੰਨੇ ਉਖੜ ਚੁੱਕੇ ਹਾਂ ਅੰਦਰੋਂ, ਕਿੰਨੇ ਮਨ ਭਰ ਚੁੱਕੇ ਨੇ ਅੰਦਰੋਂ, ਮੂੰਹ ਇੱਕ ਦੂਜੇ ਤੋਂ ਮੁੜ ਚੁੱਕੇ ਨੇ। ਤੇ ਉੱਥੇ ਅਸੀਂ ਦੋਸ਼ ਆਪਣੇ ਵਡੇਰਿਆਂ ਨੂੰ ਦਿੰਦੇ ਆ ਜਾਂ ਦੋਸ਼ ਗੁਰੂ ਨੂੰ ਦਿੰਦੇ ਆ, ਜਦ ਕਿ ਰਿਸ਼ਤੇ ਟਾਈਮ ਸਾਡੀ ਮਰਜ਼ੀ ਚੱਲੀ ਸੀ। ਤੇ ਫਿਰ ਅਸੀਂ ਵਿਚੋਲਿਆਂ ਨੂੰ ਕੱਢਦੇ ਆ ਗਾਲਾਂ, ਵਿਚੋਲਿਆਂ ਦੇ ਸਿਰ ਤੇ ਅਸੀਂ ਸਾਰਾ ਕੁਝ ਪਾ ਦਿੰਦੇ ਆ ਕਿ ਅਸੀਂ ਦੱਸਿਆ ਸੀ ਵੀ ਐਵੇਂ ਦਾ ਮੁੰਡਾ ਨਹੀਂ ਸੀ ਚਾਹੀਦਾ, ਅਸੀਂ ਐਵੇਂ ਦੀ ਕੁੜੀ ਨਹੀਂ ਚਾਹੀਦੀ। ਇਹ ਵਿਚੋਲਿਆਂ ਨੂੰ ਘੜੀਸੀ ਫਿਰਦੇ ਵਿੱਚ।